ਹੂੰ
ਜਦੋਂ ਸਿਆਲਾਂ 'ਚ ਜਿਹੜੇ 3-4 ਮਹੀਨੇ ਜਿਹੜੇ ਸਿਆਲਾਂ ਦੇ ਹੁੰਦੇ ਆ, ਉਦੋਂ ਜੇ ਤੂੰ 15 ਕਰੇਂਗਾ ਤੇ ਗਾਂਹ ਤੂੰ ਆਪੇ ਹਿਸਾਬ ਲਾ ਲਾ ਵੀ 30 ਤਾਂ ਜਾਣੀ ਕਿ ਉਦੋਂ ਆ ਜਦੋਂ ਮੰਦਾ।
ਹੂੰ। ਬਾਕੀ ਜੇ ਆਪਾਂ ਗੱਲ
ਚੱਲ ਤੂੰ ਹੋਰ ਮੰਦਾ ਕਰਦੇ ਯਾਰ, ਤੂੰ 8 ਰੁਪਈਏ ਆਂਡਾ ਕਰਦੇ 30 ਤੋਂ ਤੂੰ ਚੱਲ ਤੂੰ ਐਂ ਕਰ, ਜੇ ਤੂੰ 30 ਤੋਂ 20 'ਚ ਆ ਜਾ, ਤੂੰ 300 ਕੁੱਕੜੀ ਰੱਖੀ, ਆਪਾਂ 10 ਦੇ ਹਿਸਾਬ ਨਾਲ ਲਾਉਣੇ ਆ 30,000 ਰੁਪਈਆ, ਤੂੰ ਆਂਡਾ ਮੰਦਾ ਕਰ ਦੇ 8 ਰੁਪਈਏ ਕਰ ਦੇ, 7 ਰੁਪਈਏ ਕਰ ਦੇ, 30 ਤੋਂ ਤੂੰ 20,000 ਤੇ ਆ ਜਾ, ਫਿਰ ਵੀ 12,000 ਨਾਲੋਂ ਤਾਂ ਚੰਗਾ ਹੀ ਆ।
ਹੂੰ ਹੂੰ ਹੂੰ
ਤੂੰ 12,000 ਤੇ ਲੱਗਿਆ ਹੈ, ਤੈਨੂੰ ਧੁੱਪੇ ਵੀ ਜਾਣਾ ਪੈਣਾ, ਠੰਡ 'ਚ ਵੀ ਜਾਣਾ ਪੈਣਾ।
ਹੂੰ ਹੂੰ
ਤੇ ਇੱਥੇ ਆਪਦਾ ਜੇ ਹੁਣ ਗਰਮੀਆਂ 'ਚ ਹੈ, ਇੱਥੇ ਪੱਖਾ ਲਾ ਕੇ ਛਾਵੇਂ ਮੰਜਾ ਢਾਹ ਕੇ ਪੈ ਜਾ, ਸੌਂ ਜਾ ਭਲਾ,
ਹੂੰ
ਫਿਰ ਵੀ 20,000 ਰੁਪਈਆ ਆਈ ਜਾਊ।
ਹੂੰ। ਆਪਾਂ ਜ਼ਰੂਰੀ ਨਹੀਂ ਇਹੀ।
ਤੇ ਜੇ ਤੂੰ ਹੋਰ ਕੰਮ ਵਧਾਉਣਾ ਤੇ ਅੱਗੇ ਦੇਖ, ਤੂੰ ਹੋਰ ਕੰਮ ਵਧਾਉਣਾ, ਵਧਾਉਣ ਨੂੰ ਕੀ ਹੈ ਵੀ ਜਦੋਂ ਫੀਡ ਹੀ ਪਾਉਣੀ ਹੈ, ਜੇ ਹੁਣ 5 ਮਿੰਟਾਂ 'ਚ ਪੈਂਦੀ ਹੈ, ਜੇ ਮੈਂ 300 ਕਰ ਦੂੰਗਾ 10 ਮਿੰਟਾਂ 'ਚ ਪੈ ਜੂਗੀ, ਜੇ 300 ਦੁੱਗਣੀਆਂ ਕਰ ਦੂੰਗਾ 600 ਕਰ ਦੂੰਗਾ, ਤੇ ਜੇ ਹੁਣ 300 'ਚ 30,000 ਰੁਪਈਆ ਬਚਦਾ ਤੇ 600 'ਚ 60,000 ਹੋ ਗਿਆ।
ਹਾਂ ਹਾਂ ਹਾਂ।
ਤੇ ਜੇ ਹਾਂ ਬੰਦਾ ਵੀ ਰੱਖ ਸਕਦੇ ਆ, ਉਹ ਨਹੀਂ ਕੰਮ ਤਾਂ ਚਾਹੇ ਕੋਈ ਆ, ਆਪ ਨੂੰ ਤਾਂ ਹਾਜ਼ਰ ਹੋਣਾ ਹੀ ਪੈਣਾ।
ਉਹ ਤਾਂ ਕੱਲ੍ਹ ਨੂੰ ਤੁਸੀਂ ਆਪਦੀ ਕਮਾਈ ਚੋਂ ਬੰਦਾ ਵੀ ਰੱਖ ਕੇ, ਚਲੋ ਉੱਤੇ ਤਾਂ ਤੁਹਾਨੂੰ ਰਹਿਣੇ ਸੁਪਰਵਿਜ਼ਨ ਤੇ ਤਾਂ ਰਹਿਣਾ ਹੀ ਪੈਣਾ। ਹਾਂਜੀ। ਹੂੰ ਹੂੰ ਹੂੰ। ਵੈਸੇ ਇੱਕ ਗੱਲ ਕਰਦੇ, ਸਹਾਇਕ ਧੰਦੇ ਉਹਨਾਂ ਟਾਈਮਾਂ ਦੇ ਵਿੱਚ ਕਿਹਾ ਜਾਂਦਾ ਸੀ ਜਦੋਂ ਖੇਤੀਬਾੜੀ 'ਚ ਵੀ ਚੰਗਾ ਨਫਾ ਹੋ ਜਾਂਦਾ ਸੀਗਾ।
ਹੂੰ ਹੂੰ।
ਹੁਣ ਤਾਂ ਫੁੱਲ ਟਾਈਮ ਵਰਕ ਦੇ ਵਿੱਚ ਵੀ ਕੋਈ ਮਾੜਾ ਨਹੀਂ।
ਕੋਈ ਮਾੜਾ ਨਹੀਂ ਯਾਰ। ਹੂੰ
ਆਪਾਂ ਇਕੱਲੇ ਇਸ ਧੰਦੇ ਦੀ ਗੱਲ ਨਹੀਂ ਕਰ ਰਹੇ, ਚਾਹੇ ਕਿਸੇ ਨੇ ਮੱਝਾਂ ਰੱਖੀਆਂ ਨੇ ਜਾਂ ਗਾਂ, ਕੋਈ ਡੇਅਰੀ ਫਾਰਮ ਗੱਲ ਕਰਦੇ ਹਾਂ ਆਪਾਂ।
ਹੂੰ ਹੂੰ
ਬਈ ਹਰ ਚੀਜ਼ ਨੂੰ ਇਦਾਂ ਹੀ ਨੌਲੇਜ ਲੈ ਕੇ ਤੇ ਨਾਲ ਨਾਲ ਪ੍ਰੈਕਟੀਕਲ ਕਰਕੇ ਹਨਾ, ਨੌਲੇਜ ਦੇ ਨਾਲ, ਤੇ ਫਿਰ ਉਹ ਚੀਜ਼ ਹਰ ਚੀਜ਼ 'ਚੋਂ ਆਪਾਂ ਜਿਹੜਾ ਫਾਇਦਾ ਲੈ ਸਕਦੇ ਹਾਂ, ਤੇ ਜੋਬ ਨਾਲੋਂ ਤਾਂ ਕਿਤੇ ਵਧੀਆ ਚੀਜ਼ ਹੈ ਇਹ।
ਹੂੰ ਹੂੰ। ਉਹ ਨਾ ਇੱਕ ਮੈਂ ਕਮੇਡੀ ਇੰਟਰਵਿਊ ਵੇਖੀ ਸੀਗੀ, ਉਹਦੇ 'ਚ ਉਹ ਦਿਖਾਉਂਦੇ ਸੀਗੇ ਵੀ ਉਹ ਦੇਖ ਆਂਡਾ ਕਿੱਥੇ ਦੇ ਗਈ, ਉਹ ਦਿਖਾਉਂਦੇ ਸੀ
ਠੀਕ ਹੈ ਜੀ। <laughs> ਇਹ ਸਾਡੀ ਕਮਾਈ ਆ, ਇਸ ਤੋਂ ਬਾਅਦ ਅਸੀਂ ਆਪਦੀ ਕਮਾਈ ਇਕੱਠੀ ਕਰਨੀ ਆ।
ਪਾਰ, ਉਹ ਦੇਖ ਲੈ ਹੁਣ 15 ਰੁਪਏ ਉੱਥੇ ਛੱਡ ਗਈ ਉਹ।
<laughs> ਨਹੀਂ ਤਾਂ ਇੱਥੇ 15 ਰੁਪਈਏ ਬਿਨਾਂ ਕੌਣ ਛੱਡਦਾ ਹੈ?
ਹਾਂ, ਔਰ ਚੁੱਪ ਕਰਕੇ ਛੱਡ ਕੇ ਤੁਰ ਗਈ ਹਨਾ।
ਠੀਕ ਹੈ, ਇਹ ਆਪਣੇ ਬਾਰੇ ਸੋਚਦੀ ਹੈ ਇਹ।
ਆਪਾਂ ਹਾਂ, ਆਪਾਂ ਚੱਕ ਕੇ ਉਹ ਉੱਥੇ ਰੱਖ ਲੈਂਦੇ 15 ਰੁਪਏ ਤੇ
ਹਾਂ। ਫਿਰ ਇਹਨਾਂ ਦੀਆਂ ਸਵੇਰੇ ਗਾਲਾਂ ਕੱਢਣੀਆਂ ਬਣਦੀਆਂ, ਜਦੋਂ ਅਸੀਂ ਤੁਹਾਨੂੰ ਕਮਾਈ 'ਚ ਨਹੀਂ ਉਹ ਕਰ ਰਹੇ ਤੇ ਤੁਸੀਂ ਸਾਡਾ ਕਿਉਂ ਲੇਟ ਕਰਦੇ ਹੋ?
ਹਾਂ ਹਨਾ। ਉਹ ਮੈਂ ਕਿਹਾ ਇੱਕ ਫਨੀ ਇੰਟਰਵਿਊ ਜੀ ਸੀਗੀ ਵੀ ਉਹ 'ਚ ਦਿਖਾਇਆ ਸੀਗਾ ਵੀ ਉਹ ਬਈ ਉਹਦੇ ਪਸ਼ੂ ਰੱਖੇ ਸੀਗੇ, ਉਹ ਗੱਲ ਗੱਲ ਪਿੱਛੋਂ ਕਹਿ ਦਿਆ ਕਰੇ, ਚੰਗਾ ਜੀ ਮੇਰਾ ਧਾਰਾਂ ਟਾਈਮ ਹੋ ਗਿਆ।
ਠੀਕ ਹੈ ਜੀ। ਠੀਕ ਹੈ।
ਉਹ ਕਹਿੰਦਾ ਅੱਧੀ ਰਾਤ ਨੂੰ ਕਿਹੜਾ ਧਾਰਾਂ ਟਾਈਮ?
ਆਹੋ,
ਉਹ ਕਹਿੰਦਾ ਬਸ ਆਦਤ ਬਣ ਜਾਂਦੀ ਕਹਿੰਦਾ।
ਆਦਤ ਹੀ ਹੁੰਦੀ ਆ ਜਦੋਂ ਪਸ਼ੂ ਰੱਖੇ ਹੁੰਦੇ ਆ।
ਉਹ ਹੁਣ ਉਹਦੇ ਕਹਿਣੇ ਵਾਂਗੂ ਵੀ ਮੇਰਾ ਵੀ ਹੁਣ ਧਾਰਾਂ ਦਾ ਟਾਈਮ ਹੋ ਗਿਆ, ਹੁਣ ਧਾਰਾਂ ਤਾਂ ਮੈਂ ਨਹੀਂ ਚੋਣੀਆਂ ਧਾਰੀਆਂ, ਪਰ ਹੁਣ ਮੈਂ ਫੀਡ ਪਾਉਣ ਦਾ ਟਾਈਮ ਹੋ ਗਿਆ ਮੇਰਾ, ਤੇ ਹੁਣ ਮੈਂ ਕਿਉਂਕਿ ਫੀਡ ਪਾ ਦੂੰਗਾ ਤੇ ਮੇਰਾ ਹੁਣ ਟਾਈਮ ਰੱਖਿਆ ਵੀ 4 ਕੁ ਵਜੇ ਫਿਰ ਮੈਂ ਇਹਨਾਂ ਨੂੰ ਬੰਦ ਕਰ ਦਿੰਦਾ ਹੁੰਦਾ।
ਆਂਡੇ ਚੱਕਣ ਦਾ ਟਾਈਮ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ ਵੈਸੇ ਹਾਲੇ ਮੈਂ ਇੱਥੇ ਬਾਹਰ ਲਿਖ ਕੇ ਲਾਇਆ ਨੀਗਾ ਵੀ ਇੱਥੇ ਦੇਸੀ ਆਂਡੇ, ਬਹੁਤ ਲੋਕਾਂ ਨੂੰ ਤਾਂ ਪਤਾ ਹੀ ਨਹੀਂਗਾ।
ਠੀਕ ਹੈ ਜੀ।
ਕਿਉਂਕਿ ਮੈਨੂੰ ਇਉਂ ਆ ਯਾਰ ਵੀ ਜਦੋਂ ਪੂਰੇ ਆਂਡੇ ਵੀ ਆਉਣ ਲੱਗ ਪਏ, ਜਦੋਂ ਝੁੱਗੇ ਚੋਂ ਚਾਰ ਤਾਂ ਟਰੇਆਂ ਹੋਣਗੀਆਂ।
ਹੂੰ।
ਹੁਣ ਜੇ ਮੈਂ ਬਾਹਰ ਇੱਥੇ ਲਿਖ ਕੇ ਲਾਤਾ ਜੀ ਇੱਥੇ ਪਿਓਰ ਦੇਸੀ ਆਂਡੇ, ਤੇ ਉਹ ਹੁਣ ਜਿਹੜਾ ਆਉਂਦਾ ਟਰੇ ਹੀ ਲੈ ਜਾਂਦਾ।
ਹਾਂਜੀ।
ਤੇ ਜੇ ਚਾਰ ਚਾਰ ਬੰਦੇ ਆ ਗਏ ਤੇ ਚਾਰ ਟਰੇਆਂ ਲੈ ਗਏ, ਤੇ 5 ਮਿੰਟ ਮੈਂ ਉਹਨੂੰ ਕਹਿਣਾ ਵੀ ਤੂੰ ਬੋਰਡ ਤਾਂ ਐਂ ਲਿਖ ਕੇ ਲਾਇਆ ਵਾ।
ਨਹੀਂ ਤੇ ਨਹੀਂ, ਜੇ ਆਪਾਂ ਇਹ ਕਹਿ ਦਿਆ ਕਰੀਏ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਬਸ ਮੁੱਕੇ ਆ,
ਨਹੀਂ, ਉਹ ਤਾਂ ਖੈਰ ਵੀ ਜਿਵੇਂ ਹੁਣ ਐਡ ਤਾਂ ਕਰਨੀ ਪੈਂਦੀ ਆ।
ਹਾਂਜੀ।
ਵੀ ਹੁਣ ਜੇ ਮੈਂ ਕਹਾਂ ਵੀ ਮੈਂ ਕਿਸੇ ਨੂੰ ਦੱਸਾਂ ਹੀ ਨਾ ਤੇ ਵੀ ਇੱਥੇ ਚਿੱਟੇ ਪਾ ਕੇ ਬਹਿ ਜਾ, ਵੀ ਆਪੇ ਅਗਲਾ ਆਊਗਾ।
ਹਾਂਜੀ। ਇਹ ਤਾਂ ਭਾਵੇਂ ਤੁਸੀਂ ਢੇਰ ਲਾ ਲਓ।
ਹੁਣ ਐਡ ਤਾਂ ਕਰਨੀ ਪੈਣੀ, ਕਿਸੇ ਨੂੰ ਪਤਾ ਤਾਂ ਲੱਗੇ ਵੀ ਇੱਥੇ ਵੀ ਦੇਸੀ ਆਂਡੇ ਆ।
ਹੂੰ। ਤੇ ਮਾੜਾ ਜਿਹਾ ਦੱਸ ਵੀ ਦਿਓ ਕਿ ਆਪਾਂ ਕਿਹੜੀ ਜਗ੍ਹਾ ਤੇ ਬੈਠੇ ਆ, ਤੇ ਜੇ ਉਹਨਾਂ ਨੇ ਲੈਣਾ ਹੋਵੇ ਇਸ ਤੋਂ ਨੇੜੇ ਤੇੜੇ ਵਾਲਿਆਂ ਨੂੰ ਤਾਂ ਪਤਾ ਲੱਗੇ ਜੇ ਵੀਡੀਓ ਪਹੁੰਚਦੀ ਹੋਵੇ ਉਹਨਾਂ ਤੱਕ।
ਹਾਂ, ਆਪਾਂ ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਤੇ
ਹੂੰ। ਹੂੰ। ਡਿਸਟ੍ਰਿਕਟ ਆਪਣੀ ਕੋਟਕਪੂਰਾ ਆ ਗਈ।
ਹਾਂ ਕੋਟਕਪੂਰਾ।
ਹੂੰ।
ਤੇ ਵੈਸੇ ਬਈ ਕਿਉਂਕਿ ਆਪਣੇ ਕੋਲ ਜੇ ਤਾਂ ਹੁੰਦੇ ਨਾ ਵੀ 15-20 ਹਜ਼ਾਰ ਮੁਰਗੀਆਂ ਰੱਖੀਆਂ ਹੁੰਦੀਆਂ, ਫਿਰ ਤਾਂ ਆਪਾਂ ਮੰਨ ਕੇ ਚੱਲੀਏ ਵੀ ਆਪਣੇ ਕੋਲ ਵੀ ਦੂਰੋਂ ਵੀ ਕਸਟਮਰ ਆਉਣ।
ਹੂੰ ਹੂੰ ਹੂੰ।
ਮੈਨੂੰ ਤਾਂ ਇਉਂ ਆ, ਸਾਡਾ ਪਿੰਡ ਕਾਫੀ ਵੱਡਾ ਨਾ, ਅਤੇ ਕੱਲ੍ਹ ਮੈਂ ਇੱਕ ਗਰੁੱਪ 'ਚ ਸਿਰਫ ਇੱਕ ਥੋੜ੍ਹੀ ਜਿਹੀ ਵੀਡੀਓ ਪਾਈ ਸੀਗੀ ਕੁਕੜੀਆਂ ਦੀਆਂ, ਅਤੇ ਆਹ ਜਿਹੜਾ ਬੰਦਾ ਆਇਆ ਸੀਗਾ, ਮੈਨੂੰ ਨਹੀਂ ਪਤਾ ਇਹਦੇ ਕੋਲ ਕਿਵੇਂ ਗੱਲ ਪਹੁੰਚੀ, ਕਿਉਂਕਿ ਮੈਂ ਹਾਲੇ ਤਾਂ ਬਹੁਤ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਗਾ ਵੀ ਮੇਰੇ ਕੋਲ ਕੁਕੜੀਆਂ ਰੱਖੀਆਂ ਹੋਈਆਂ, ਅਤੇ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਂ ਪਹਿਲਾਂ ਬਾਹਰ ਸੀ ਨਾ, ਵੀ ਇਹ ਬਾਹਰੋਂ ਆਇਆ ਵਾ।
ਠੀਕ ਹੈ। ਹੂੰ। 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 ਅੱਛਾ।
ਉਹ ਹੁਣ ਅਗਲੇ ਮਹੀਨੇ ਆਉਣਾ ਫੈਮਿਲੀ ਨੇ, ਅਤੇ ਇੱਥੇ ਵੀ ਖੈਰ ਜਿਹੜੇ ਮੇਰੇ ਯਾਰ ਦੋਸਤ ਆ, ਉਹ ਜਦੋਂ ਆਉਂਦੇ ਆ ਉਹ ਕਹਿੰਦੇ ਆਹ ਤੂੰ ਕਿਹੜਾ ਕੰਮ ਵਿੱਢਿਆ ਓਏ, ਬਿੱਠਾਂ 'ਚ ਬੈਠਾ। ਇਹ ਗੱਲ ਤਾਂ ਮੈਨੂੰ ਪਹਿਲਾਂ ਪਤਾ ਸੀਗਾ।
ਹਾਂਜੀ।
ਮੈਂ ਕਿਹਾ ਵੀ ਜ਼ਿਆਦਾਤਰ ਲੋਕੀ ਫੇਲ ਹੁੰਦੇ ਆ, ਵੀ ਜ਼ਿਆਦਾਤਰ ਲੋਕੀ ਇਹ ਵੀ ਮੰਨ ਜਾਂਦੇ ਆ ਵੀ ਯਾਰ ਸਾਰੇ ਕਹੀ ਜਾਂਦੇ ਵੀ ਇਹ ਕੀ ਕੰਮ ਛੇੜਿਆ ਯਾਰ ਬਿੱਠਾਂ ਵਾਲਾ ਯਾਰ, ਇਹ ਉਹ ਹਨਾ, ਬਈ ਕੰਮ ਤਾਂ ਕੰਮ ਆ ਯਾਰ।
ਵੀ ਲੋਕ ਗੱਲਾਂ ਕਰਨਗੇ। ਵੈਸੇ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹਾ ਕੰਮ ਹੋਊਗਾ ਵੀ ਜਿਹੜਾ ਕਿਸੇ ਨੇ ਸ਼ੁਰੂ ਕੀਤਾ ਹੋਵੇ ਤੇ ਲੋਕਾਂ ਨੇ ਕਹਿਣਾ ਯਾਰ ਵੀ ਕੰਮ ਤਾਂ ਯਾਰ ਇਹਨੇ ਸ਼ੁਰੂ ਕੀਤਾ, ਕੰਮ ਤਾਂ ਕੋਈ ਵੀ ਹੋਵੇ।
ਨਹੀਂ, ਪਹਿਲਾਂ ਪਹਿਲਾਂ ਸਾਰੇ ਐਂ ਕਹਿੰਦੇ ਹੁੰਦੇ ਆ ਵੀ ਉਹ ਕੀ ਕੰਮ ਵੱਢ ਲਿਆ ਬਿੱਠਾਂ 'ਚੋਂ।
ਹਾਂਜੀ।
ਉਹ ਹੁਣ ਇੱਥੇ ਘਰਾਂ 'ਚ ਹੀ ਆ, ਤਾਏ ਦਾ ਮੁੰਡਾ ਅਤੇ ਪੁਲਿਸ ਮੁਲਾਜ਼ਮ, ਉਹ ਮੈਨੂੰ ਬੜਾ ਕਹਿੰਦਾ ਹੁੰਦਾ, ਕਹਿੰਦਾ ਜਾ ਪਰੇ ਮੁਸ਼ਕ 'ਚ ਬੈਠਾ। ਹਾਲਾਂਕਿ ਇਹਨਾਂ ਦਾ ਇੰਨਾ ਮੁਸ਼ਕ ਨਹੀਂ ਆਉਂਦਾ। ਉਹ ਜਿਹੜੇ ਦੂਜੇ ਹੁੰਦੇ ਨਾ ਬਲੈਲਰ ਜੇ, ਉਹਨਾਂ ਦੀ ਜਿਹੜੀ ਫੀਡ ਹੁੰਦੀ ਉਹ 'ਚ ਸਕਿਨ ਸਕੁਨ ਜਿਹੀ ਪਾਈ ਹੁੰਦੀ ਆ, ਅਤੇ ਉਹ ਹੁਣ ਜਦੋਂ ਵੀ ਸਕਿਨ ਸਕੁਨ ਖਾਣੀ ਆ ਫਿਰ ਬਿੱਠਾਂ 'ਚ ਮੁਸ਼ਕ ਆਉਣਾ ਹੀ ਹੈ।
ਹੂੰ ਹੂੰ ਹੂੰ। ਠੀਕ ਆ। ਹੂੰ ਹੂੰ
ਇਹਨਾਂ ਨੇ ਹੁਣ ਨੋਰਮਲ ਫੀਡ ਖਾਣੀ ਹੈ, ਜਿਹਦੇ ਵਿੱਚ ਮੱਕੀ ਹੈ, ਵੀ ਚੌਲ ਆ, ਕਣਕ ਆ ਜਾਂ ਕੁਛ, ਬਸ ਉਹਦੀ ਫਿਰ ਸਮੈਲ ਕਾਹਦੀ ਆਉਣੀ ਹੈ?
ਹੂੰ।
ਉਹ ਤਾਂ ਜਦੋਂ ਹਾਂ ਵੀ ਜਿਵੇਂ ਹੁਣ ਜਿਵੇਂ ਇੱਥੇ ਆਹ ਲਾਈ ਪਈ ਢੇਰੀ, ਇਹ 'ਤੇ ਹੁਣ ਜੇ ਮੀਂਹ ਪੈ ਜਾਊਗਾ ਤਾਂ ਫਿਰ ਤਾਂ ਇਹ 'ਚ ਗੈਸ ਹੀ ਬਣੂਗੀ ਨਾ, ਅਤੇ ਫਿਰ ਸਮੈਲ ਆਊਗੀ।
ਔਰਗੈਨਿਕ ਚੀਜ਼ਾਂ। ਹੂੰ ਹੂੰ ਹੂੰ।
ਊਂ ਜੇ ਸੁੱਕਾ ਫਿਰ ਨਹੀਂ ਸਮੈਲ ਆਉਂਦੀ ਗੀ।
ਸਾਫ਼ ਸਫਾਈ ਤਾਂ ਆਪਾਂ ਕਿਤੇ, ਆਪਾਂ ਆਪਦੇ ਘਰ 'ਚ ਨਾ ਸਫਾਈ ਰੱਖਾਂਗੇ ਤਾਂ ਸਮੈਲ ਤਾਂ ਉੱਥੋਂ ਆਉਣ ਲੱਗ ਜਾਣੀ ਆ, ਆਪਦੇ 'ਚੋਂ ਨਾ ਸਫਾਈ ਰੱਖਾਂਗੇ ਤਾਂ ਸਮੈਲ ਤਾਂ ਉੱਥੋਂ ਆਉਣ ਲੱਗ ਜਾਣੀ ਆ।
ਹਾਂ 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 ਹਾਂ। ਹੂੰ ਹੂੰ ਹੂੰ। ਅਤੇ ਹੁਣ ਮੈਨੂੰ ਇਉਂ ਆ ਵੀ ਅਗਲੇ ਮਹੀਨੇ ਜੇ ਹੁਣ ਫੈਮਿਲੀ ਨੇ ਕਿਹਾ ਵੀ ਨਹੀਂ ਨਹੀਂ ਵੀ ਤੂੰ ਚੱਲ ਵਾਪਸ, ਵੀ ਇੱਥੇ ਨਹੀਂ ਨਹੀਂ ਰਹਿਣਾ ਇੰਡੀਆ 'ਚ, ਅਤੇ ਫਿਰ ਮੈਂ ਇੱਥੋਂ ਪਹਿਲਾਂ ਹੀ ਮੰਨ ਕੇ ਵੀ ਇੱਕ ਦੋ ਬੰਦੇ ਮੈਨੂੰ ਕਹੀ ਬੈਠੇ ਆ, ਕਹਿੰਦੇ ਵੀ ਜੇ ਤੂੰ ਜਾਣਾ ਹੋਇਆ ਅਤੇ ਬਈ ਯਾਰ ਬਈ ਆਹ ਕਿਸੇ ਨੂੰ ਦੇਈ ਨਾ, ਵੀ ਸਾਨੂੰ ਆਈਂ ਦੇ ਜੀ ਇਹ।
ਹੂੰ, ਠੀਕ ਆ। ਹੂੰ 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 ਹੂੰ। ਤੁਸੀਂ ਇੱਦਾਂ ਕਰੋ, ਆਪਣੀ ਕਮਾਈ ਨੂੰ ਆਪਾਂ ਇੱਥੇ ਟੇਬਲ 'ਤੇ ਹੀ ਰੱਖ ਲੈਂਦੇ ਹਾਂ।
ਮੈਨੂੰ ਉਹੀ ਸੀ ਨਾ,
ਹਾਂਜੀ ਹਾਂਜੀ ਹਾਂਜੀ।
ਮੈਨੂੰ ਉਹੀ ਜੇ ਕੁਕੜੀ ਨੇ ਉਹਦੇ ਠੁੰਗ ਮਾਰਤੀ ਨਾ, ਤੇ ਫਿਰ ਕਿਤੇ ਇਹਨਾਂ ਨੂੰ ਸ਼ਾਇਦ ਉਹ ਨਾ ਹੋ ਵੀ ਆਦਤ ਨਾ ਪੈ ਜੇ ਆਂਡੇ ਖਾਣ ਦੀ।
ਹੂੰ ਹੂੰ ਹੂੰ। ਹਾਂਜੀ। ਹੂੰ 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 ਹੂੰ।
ਤਾਂ ਕਰਕੇ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਇਹਨਾਂ ਨੂੰ, ਹਾਂ ਵੀ ਇਹਨਾਂ ਨੂੰ ਇਹਦਾ ਸਵਾਦ ਨਾ ਹੀ ਪਵੇ।
ਇਹ ਸਾਡੀ ਕਮਾਈ ਹੈ। ਉਹ ਬਾਕੀ ਜਿਹੜੀ ਤੁਸੀਂ ਮਸਾਮਾਂ ਵਾਲੀ ਗੱਲ ਕਰ ਰਹੇ ਸੀ, ਉਹ ਹੈ ਨਿੱਘਾ ਹੀ ਤਾਜ।
ਆਹ ਦੇਖ, ਆਹ ਹੁਣ ਜਿਵੇਂ ਉੱਥੇ ਆਂਡਾ ਸਾਫ਼ ਸੁਥਰਾ ਨਾ, ਜਮਾਂ ਸਾਫ਼ ਸੁਥਰਾ ਆਂਡਾ ਇਹ, ਜਾਣੀ ਕਿ ਇਹ ਹਲੇ ਨਾ ਆਂਡਾ ਨਿੱਕਾ, ਇਹ ਹਾਲੇ ਕੁਕੜੀ ਨਵੀਂ ਨਵੀਂ ਆਂਡਾ ਦੇਣ ਲੱਗੀ ਆ ਇਹ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ, ਉਹੀ ਗੱਲ ਆ ਨਾ ਵੀ। ਠੀਕ ਆ।
ਇਹਦਾ weight ਹੋਊਗਾ ਮੇਰੇ ਹਿਸਾਬ ਨਾਲ 30 ਤੋਂ 35 ਗ੍ਰਾਮ ਦੇ ਵਿੱਚ ਵਿੱਚ ਹੋਊ।
ਠੀਕ ਆ।
ਹਾਂ ਹਾਂ ਯਾਰ, ਇਹ ਹੁਣ ਨਵੀਂ ਕੁਕੜੀ ਹੈ ਕੋਈ ਜਿਹੜੀ ਆਂਡਾ ਦੇਣ ਲੱਗੀ ਹੈ।
ਇੰਨਾ ਐਕਸਪੀਰੀਅੰਸ ਹੋ ਗਿਆ ਮਤਲਬ ਤੁਹਾਨੂੰ। ਹੁਣ ਹੱਥ ਦਾ ਹੀ ਉਹ ਮੈਜਰਮੈਂਟ ਸਕੇਲ ਬਣ ਗਿਆ ਵਾ।
ਹਾਂ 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 ਹਾਂ, ਉਹ ਕਿਤੇ ਅੰਦਰ ਸਕੇਲ ਪਿਆ ਨਾ, ਕਿਉਂਕਿ ਐਟਮਾਂ ਸਾਰੀਆਂ ਰੱਖੀਆਂ ਮੈਂ, ਅਤੇ ਸਕੇਲ ਰੱਖੀ ਆ, ਉਹ ਇਨਫਰਾਰੈਡ ਟੈਂਪਰੇਚਰ ਚੈੱਕ ਕਰਨ ਵਾਲਾ, ਉਹ ਜ਼ਿਆਦਾਤਰ ਜਿਹੜੇ ਹਲਵਾਈ ਵਰਤਦੇ ਹੁੰਦੇ ਆ।
ਹਾਂ। ਠੀਕ ਹੈ ਜੀ। ਠੀਕ ਆ। ਹੂੰ ਹੂੰ
ਉਹ ਜਿਵੇਂ ਰੂਮ ਟੈਂਪਰੇਚਰ, ਜਿਵੇਂ ਪਿੱਛੇ ਠੰਡ ਜ਼ਿਆਦਾ ਸੀਗੀ, ਰੂਮ ਟੈਂਪਰੇਚਰ ਵੇਂਹਦਾ ਹੁੰਦਾ ਸੀ ਕਿਤੇ ਠੰਡ ਤਾਂ ਨਹੀਂ ਲੱਗਦੀ ਇਹਨਾਂ ਨੂੰ।
ਹੂੰ ਹੂੰ ਹੂੰ
ਅਤੇ ਹੁਣ ਤਾਂ ਵੈਸੇ ਦਿਨ ਵਧੀਆ ਹੋ ਗਏ, ਅਤੇ ਆਹ ਵੀ ਮੈਂ ਵੇਟ ਕਰਦਾ ਕਿਉਂਕਿ ਨਵੀਂ ਕੁਕੜੀ ਆ, ਅਤੇ ਹਾਲੇ ਕਈ ਦੇਣ ਲੱਗੀਆਂ ਆਂਡੇ, ਕਈ ਦੇਈ ਜਾਂਦੀਆਂ, ਕਈ ਤਾਂ ਹੁਣ 20 ਦਿਨ 25 ਦਿਨ ਪਹਿਲਾਂ ਆਂਡੇ ਦੇਈ ਜਾਂਦੀਆਂ।
ਹੂੰ
ਉਹ ਕਹਿੰਦੇ ਹੁੰਦੇ ਸੀ ਕਿ 4.5 ਮਹੀਨੇ ਦੀ ਕੁਕੜੀ ਆਂਡਾ ਦੇਣ ਲੱਗਦੀ ਆ, ਉਹਦੇ ਵਿੱਚ ਤਾਂ ਕਈ ਤਾਂ 4 ਮਹੀਨੇ ਤੋਂ ਹਫ਼ਤਾ ਪਹਿਲਾਂ ਹੀ ਆਂਡੇ ਦੇਣ ਲੱਗ ਪਈਆਂ ਸੀ।
ਹੂੰ ਹੂੰ। ਉਹ ਪੱਕੀ ਚੀਜ਼ ਤਾਂ ਕੋਈ ਵੀ ਨਹੀਂ ਹੁੰਦੀ ਕਿ ਕਿਉਂਕਿ ਕਿਸੇ ਨੇ ਕੋਈ ਇੱਕ, ਹਾਂਜੀ।
ਹਾਂ, ਹੁਣ ਕਈ ਹਾਲੇ ਦੇਣ ਹੀ ਨਹੀਂ ਲੱਗੀਆਂ, ਕਿਉਂਕਿ ਹੁਣ ਜਿਵੇਂ ਦੋ ਟਰੇਆਂ ਮਸਾਂ ਹੁੰਦੀਆਂ ਦਿਹਾੜੀ 'ਚ, ਅਤੇ ਵੀ ਜਿਵੇਂ 150 ਆ, ਅਤੇ ਚੱਲ ਜੇ ਕਿਸੇ ਨੇ ਨਾਗਾ ਨੂਗਾ ਪਾਉਣਾ ਹੋਵੇ ਵੀ 120, 110 ਜਾਂ 100 ਆਂਡਾ ਤਾਂ ਹੋਵੇ, ਪਰ ਹਾਲੇ 100 ਹੋ ਨਹੀਂ ਰਿਹਾ।
ਹੂੰ।
ਇਹਦਾ ਮਤਲਬ ਵੀ ਹਾਲੇ ਵੀ 50% ਵੀ ਨਹੀਂ ਕੁੜੀਆਂ ਆਂਡੇ ਦੇਣ ਲੱਗੀਆਂ।
ਇਹਨਾਂ ਨੇ ਕਿਹੜਾ ਹਾਜ਼ਰੀ ਲਵਾ ਕੇ ਜਾਣੀ ਆ ਵੀ ਅੱਜ ਮੈਂ ਆਂਡਾ ਦਿੱਤਾ।
ਹਾਂ ਹਾਂ, ਨਹੀਂ ਨਹੀਂ, ਉਹ
ਵੀ ਸਾਰਾ ਕੁਝ ਅੰਦਾਜ਼ੇ 'ਚ ਹੀ ਹੁੰਦਾ।
ਮੈਂ ਵੀ ਇੱਕ ਦਿਨ ਐਂ ਗੱਲ ਕਰਦਾ ਸੀ, ਮੈਂ ਕਿਹਾ ਵੀ ਇੱਕ ਨਵੀਂ ਕੁੜੀ ਨੇ ਆਂਡਾ ਦਿੱਤਾ, ਘਰ ਦੇ ਕਹਿੰਦੇ ਵੀ ਤੈਨੂੰ ਕਿਵੇਂ ਪਤਾ ਲੱਗਾ ਨਵੀਂ ਕੁੜੀ ਨੇ ਆਂਡਾ ਦਿੱਤਾ?
ਅੱਛਾ।
ਉਹ ਮੈਂ ਕਿਹਾ ਉਹ ਨਾ ਹਾਜ਼ਰੀ ਲਾਉਂਦੀ ਆ, ਤੇ ਮੈਂ ਕਿਹਾ ਮੇਰਾ ਰਜਿਸਟਰ ਲਾਇਆ ਵਾ, ਉੱਤੇ ਨਾਂ ਲਿਖ ਜਾਂਦੀ ਆ ਵੀ ਮੈਂ ਫਲਾਨੀ, ਵੀ ਮੈਂ ਵੀ ਫਲਾਨੀ ਆ, ਵੀ ਮੈਂ ਆਂਡਾ ਦੇ ਗਈ ਆ, ਤੇ ਮੈਂ ਕਿਹਾ ਸਾਈਨ ਕਰ ਜਾਂਦੀ ਆ।
ਅੱਛਾ। ਹਾਂਜੀ।
ਉਹ ਮੈਂ ਕਿਹਾ ਮੈਂ ਸਾਈਨ ਵੇਖ ਲੈਂਦਾ, ਤੇ ਘਰਦਿਆਂ ਨੂੰ ਸਮਝ ਨਾ ਆਵੇ।
ਠੀਕ। ਹਾਂ।
ਉਹ ਮੈਂ ਕਿਹਾ ਵੀ ਜਿਹੜੀ ਨਵੀਂ ਕੁਕੜੀ ਆਂਡਾ ਦਿੰਦੀ ਆ, ਉਹ ਮੈਂ ਕਿਹਾ ਵੀ 30-35 ਗ੍ਰਾਮ ਦਾ ਆਂਡਾ ਹੁੰਦਾ। ਮੈਂ ਕਿਹਾ ਜਿਹੜੀ ਕੁਕੜੀ ਪੁਰਾਣੀ ਹੋ ਜਾਂਦੀ ਆ, ਜਿਹੜੀ ਯਾਨੀ ਕਿ 10-15 ਦਿਨ ਜਿਹਨੂੰ ਹੋ ਜਾਂਦੇ ਆ, ਉਹਦਾ ਮੈਂ ਕਿਹਾ ਆਂਡੇ ਦਾ ਸਾਈਜ਼ ਵਧੀ ਜਾਂਦਾ।
ਹੂੰ
ਅਤੇ ਮੈਂ ਕਿਹਾ ਵੀ ਹੁਣ ਵੀ ਜਿਹੜਾ 75-80 ਗ੍ਰਾਮ ਦਾ ਅੰਡਾ, ਅਤੇ ਮੈਂ ਕਿਹਾ ਵੀ ਉਹ ਹੁਣ ਪਤਾ ਵੀ ਇਹ ਤਾਂ ਪੁਰਾਣੀ ਕੁਕੜੀ ਹੈ।
ਹੂੰ।
ਅਤੇ ਮੈਂ ਕਿਹਾ ਜਦੋਂ ਮੈਨੂੰ ਕੋਈ ਨਵਾਂ ਅੰਡਾ ਮਿਲ ਜਾਂਦਾ ਨਿੱਕਾ ਜਿਹਾ, ਉਹ ਪਤਾ ਲੱਗ ਜਾਂਦਾ ਵੀ ਇਹ ਨਵੀਂ ਕੁਕੜੀ ਹੈ।
ਹਾਂ, ਮਤਲਬ ਇਹ ਇੰਡੀਕੇਸ਼ਨਸ ਨੇ ਵੀ ਜਿਹੜੀ ਪ੍ਰੋਡਕਸ਼ਨ ਆ ਵੀ ਹੁਣ ਵਧਣੀ ਸਟਾਰਟ ਹੋ ਗਈ ਆ।
ਹਾਂ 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 ਹਾਂ, ਬਾਕੀ ਉਹ ਗਿਣਤੀ 'ਚ ਪਤਾ ਲੱਗ ਜਾਂਦਾ ਵੀ ਹੁਣ ਪਹਿਲੇ, ਹਾਂ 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 ਹਾਂ, ਉੱਥੋਂ ਪਤਾ ਲੱਗ ਜਾਂਦਾ।
ਹਾਂ, ਵੀ ਤੁਸੀਂ ਰੋਜ਼ ਦੇ ਕਿੰਨੇ ਕਲੈਕਟ ਕਰਦੇ ਹੋ।
ਆਹ ਹੁਣ ਜਿਵੇਂ ਆਹ ਅੰਡਾ, ਇਹਦੇ 'ਚੋਂ ਬੱਚਾ ਸ਼ਾਇਦ ਨਾ ਨਿਕਲੇ, ਕਿਉਂਕਿ ਸ਼ਾਇਦ ਇਹਦਾ ਸਾਈਜ਼ ਛੋਟਾ, ਪਰ ਨਿਕਲੂਗਾ ਬੱਚਾ ਛੋਟਾ ਨਿਕਲਿਆ ਹੋਊਗਾ।
ਹੂੰ। ਇਹ ਵੀ ਹੋ ਸਕਦਾ।
ਹਾਂ, ਜਿਵੇਂ ਆਹ ਜਮਾਂ ਸਾਫ਼, ਇਹਨੂੰ ਕੁਛ ਵੀ ਨਹੀਂ ਲੱਗਿਆ।
ਹੂੰ।
ਚਲੋ
ਤੇ ਹੋਰ ਗੱਲਾਂ ਬਾਤਾਂ ਆਪਾਂ ਚਲੋ ਕਰਦੇ ਰਵਾਂਗੇ, ਤੁਸੀਂ ਤੁਹਾਡਾ ਆਪਦਾ ਚੈਨਲ ਆ।
ਨਹੀਂ, ਮੇਰਾ ਹੁਣ ਧਾਰਾਂ ਟਾਈਮ ਹੋ ਗਿਆ।
ਨਹੀਂ ਵੀ ਉਹੀ ਆਪਾਂ ਰੈਪ ਅਪ ਦੇ ਰਹੇ ਸੀਗੇ ਤੇ ਵੀਡੀਓ ਦੇ ਵਿੱਚ ਯਾਰ।
ਹਾਂ, ਮੇਰਾ ਹੁਣ ਧਾਰਾਂ ਟਾਈਮ ਹੋ ਗਿਆ, ਅਤੇ ਮਤਲਬ ਕਿ ਮੈਂ ਇਹਨਾਂ ਨੂੰ ਫੀਡ ਪਾ ਦਿਆਂ ਹੁਣ, ਅਤੇ ਫਿਰ
ਹਾਂਜੀ। ਹਾਂਜੀ। ਤੇ ਇਹ ਫਿਰ ਤੁਸੀਂ ਆਪਦੇ ਚੈਨਲ ਨੂੰ ਕੰਟੀਨਿਊ ਰੱਖੋਗੇ ਵੀਡੀਓ ਇਹਦੇ ਵਿੱਚ ਰੈਗੂਲਰ ਹੀ?
ਵੀ ਹਾਂ, ਜੇ ਤਾਂ ਯਾਰ ਮੈਂ ਆਪਦਾ ਇਹ ਕੰਮ ਕੀਤਾ, ਅੱਗੇ ਵਧਾਇਆ, ਅਤੇ ਜੇ ਮੈਂ ਵਧਾਇਆ, ਮੇਰਾ ਇਰਾਦਾ ਹੈਗਾ ਵੀ ਮੈਂ ਕਮ ਸੇ ਕਮ 1000 ਬਰਡ ਤੱਕ ਤਾਂ ਜਾਵਾਂ ਨਾ।
ਠੀਕ ਆ। ਹੂੰ।
ਵੀ ਜੇ ਮੈਨੂੰ ਲੱਗਿਆ ਵੀ ਮੈਂ ਹੋਰ ਵੀ ਕਰ ਸਕਦਾ, ਵੀ ਮੈਨੂੰ ਬੰਦੇ ਬੁੰਦੇ ਮਿਲ ਗਏ, ਤਾਂ ਫਿਰ ਮੈਂ ਸ਼ਾਇਦ ਜਾਣੀ ਕਿ ਵੀ ਇੱਥੇ ਹੈਚਰੀ ਵੀ ਲਾ ਲਵਾਂ, ਜੇ ਮੈਂ ਇਸ ਕੰਮ 'ਚ ਰਹਿ ਗਿਆ ਤਾਂ।
ਹੂੰ
ਅਤੇ ਜੇ ਮੈਨੂੰ ਘਰਦਿਆਂ ਨੇ ਰਹਿਣ ਨਾ ਦਿੱਤਾ ਇੱਥੇ, ਉਹਨੇ ਕਹਿਣਾ ਵੀ ਨਹੀਂ ਨਹੀਂ ਛੱਡ, ਤੂੰ ਕਿਹੜੇ ਕੰਮਾਂ 'ਚ ਪਿਆ, ਬਾਹਰ ਹੀ ਚੱਲ।
ਹੂੰ
ਅਤੇ ਫਿਰ ਮੈਂ ਹੁਣ ਬਾਹਰ ਵੀ ਨਹੀਂ ਹੋ ਸਕਦਾ ਘਰਦਿਆਂ ਤੋਂ।
ਹੂੰ ਹੂੰ ਨਹੀਂ, ਫੈਮਿਲੀ ਦੀ ਰਾਏ ਤਾਂ ਜ਼ਰੂਰੀ ਰਹਿੰਦੀ ਹੈ ਹਮੇਸ਼ਾ।
ਅਤੇ ਹਾਂ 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 ਹਾਂ, ਕਿਉਂਕਿ ਉਹ ਨਾ ਬਈ ਸਿਆਣੇ ਬੰਦੇ ਦੇ ਵੀ ਤੱਤ ਕੱਢੇ ਹੁੰਦੇ ਆ, ਉਹਨਾਂ ਦੇ ਆਪਦੇ ਤੱਤ ਕੱਢੇ ਹੋਏ ਆ। ਜੇ ਹੁਣ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਜੇ, ਕੁਛ ਨੂੰ ਨੁਕਸਾਨ ਹੋ ਜੇ, ਉਹਨਾਂ ਨੇ ਕਹਿਣਾ ਕਿਉਂ ਤੈਨੂੰ ਕਿਹਾ ਨਹੀਂ ਸੀਗਾ।
ਹੂੰ ਹੂੰ ਹੂੰ
ਠੀਕ ਹੈ ਨਾ, ਬਾਅਦ 'ਚ ਐਂ ਹੋਈ ਜਾਂਦੀ ਹੈ।
ਤੇ ਆਪਣਾ ਮੈਕ ਡਿੱਗ ਪਿਆ। ਇਹ ਸਾਨੂੰ ਕਮਾਈ ਕਰਕੇ ਦਿੰਦੀ, ਅਸੀਂ ਤਾਂ ਨਹੀਂ ਗੁੱਸਾ ਕਰ ਰਹੇ।
ਗੁੱਸਾ ਅੱਜ ਤਾਂ ਮੈਂ ਬੂਟ ਜੇ ਪਾਇਆ, ਅੱਗੇ ਮੇਰੇ ਸੈਂਡਲ ਜੇ ਪਾਏ ਹੁੰਦੇ ਉਹ ਅੱਗੋਂ ਨਾ।
ਠੀਕ, ਉਹ ਤਾਂ ਫਿਰ ਬਾਹਲਾ ਤੰਗ ਕਰ ਰਹੀਆਂ।
ਹਾਂ, ਉਹ ਮੈਨੂੰ ਉੱਥੇ ਤਾਂ ਕੁਰਸੀ 'ਤੇ ਜਾਂ ਮੰਜੇ ਦੇ ਉੱਤੇ ਬਹਿਣਾ ਪੈਂਦਾ ਚੌਂਕੜੀ ਮਾਰ ਕੇ, ਨਹੀਂ ਉਹ ਉਂਗਲਾਂ ਹੀ ਉਂਗਲਾਂ ਤੇ ਨੰਗਾ ਮਾਰੀ ਜਾਂਦੀ ਵੀ ਖਾਣ ਵਾਲੀ ਚੀਜ਼ ਆ, ਪੈਰੀ ਹੱਥ ਲਾਉਂਦੀ ਆ।
ਠੀਕ ਹੈ। ਨਹੀਂ, ਪੈਰੀ ਹੱਥ ਲਾਉਂਦੀਆਂ ਨੇ। ਚਲੋ ਆਪਾਂ ਰੈਪ ਅਪ ਦੇ ਦਿੰਨੇ ਆ। ਤੇ ਵੈਸੇ ਤੁਸੀਂ, ਮੈਂ ਇਹ ਕਹਿਣਾ ਵੀ ਤੁਸੀਂ ਚੱਲ ਜੇ ਇਹ ਕੰਮ ਨਹੀਂ ਵੀ ਕਰਨਾ ਹੋਇਆ ਤਾਂ ਵੀਡੀਓਜ਼, ਕਿਉਂਕਿ ਤੁਸੀਂ ਟੈਕਨੀਕਲ ਜੇ ਬੰਦੇ ਲੱਗਦੇ ਹੋ, ਜਿੰਨੀਆਂ ਕੈਲਕੂਲੇਸ਼ਨਾਂ ਤੁਸੀਂ ਦੱਸਦੀਆਂ, ਹਜੇ ਤਾਂ ਵਿਦਆਊਟ ਕਾਪੀ ਆਪਾਂ ਬੈਠੇ ਸੀਗੇ, ਤੇ ਨਹੀਂ ਤਾਂ ਬਹੁਤ ਸਾਰੇ ਦਰਸ਼ਕਾਂ ਨੂੰ ਆਪਾਂ ਵੀ ਵਿਦ ਪ੍ਰੂਫ ਚੀਜ਼ਾਂ ਮਿਲ ਜਾਣੀਆਂ ਸੀ, ਅਸੀਂ ਟਾਈਮ ਦੇ ਨਾਲ ਜਿਹੜੀਆਂ ਨੋਟ ਕੀਤੀਆਂ।
ਹੂੰ ਹੂੰ ਹਾਂ ਹਾਂ ਹਾਂ, ਯਾਨੀ ਕਿ ਜੇ ਕੋਈ ਬੰਦਾ ਇੱਥੇ ਮੇਰੇ ਕੋਈ ਨੇੜੇ ਆ, ਜੇ ਕੋਈ ਬੰਦੇ ਨੇ ਕਿਸੇ ਨੇ ਕੰਮ ਕਰਨਾ ਤੇ ਆ ਕੇ ਮੈਨੂੰ ਮਿਲੇ, ਵੀ ਵੀ ਉਹ ਬੰਦੇ ਦਾ ਯਾਨੀ ਕਿ ਮਨ ਬਣ ਜੂਗਾ ਵੀ ਬੰਦੇ ਨੇ ਕੰਮ ਕਰਨਾ।
ਠੀਕ ਆ। ਹੂੰ
ਉਹ ਮੇਰੇ ਹਿਸਾਬ ਨਾਲ ਬਈ ਜੇ ਜਾਣੀ ਕਿ ਮੇਰੇ ਨਾਲ ਗੱਲ ਕਰੂਗਾ ਤਾਂ ਉਹ ਕਹੂਗਾ ਵੀ ਮੈਂ ਕੰਮ ਕਰਨਾ ਹੀ ਕਰਨਾ।
ਹੂੰ ਮੈਂ ਉਹੀ ਤਾਂ ਗੱਲ ਕਰ ਰਿਹਾ ਨਾ ਵੀ ਤੁਸੀਂ ਇਹ ਜਿਹੜਾ YouTube ਚੈਨਲ ਆ ਇਹਨੂੰ ਕੰਟੀਨਿਊ ਰੱਖੋ।
ਹੂੰ
ਤੁਹਾਡੀਆਂ ਗੱਲਾਂ ਤੋਂ ਜੇ ਮੋਟੀਵੇਸ਼ਨ ਵੀ ਮਿਲਦੀ ਆ, ਇਹ ਤਾਂ ਚਲੋ ਆਪਾਂ ਟੌਪਿਕ ਤੇ ਗੱਲ ਕਰ ਰਹੀ, ਤੁਹਾਡੀਆਂ ਗੱਲਾਂ ਤੁਸੀਂ ਵੈਸੇ ਹੀ ਬਹੁਤ ਸੋਹਣੀਆਂ ਗੱਲਾਂ ਕਰਦੇ ਹੋ, ਤੇ ਚੈਨਲ ਦੇ ਉੱਤੇ ਜਿਹੜੀਆਂ ਤੁਸੀਂ ਰੈਗੂਲਰ ਵੀਡੀਓ ਰੱਖੋ, ਠੀਕ ਆ।
ਹੂੰ ਹੂੰ ਹੂੰ
ਚਲੋ ਆਪਾਂ ਜੇ ਇਹ ਕੰਮ ਨਹੀਂ ਵੀ ਕਰਦੇ, ਤੁਸੀਂ ਵੈਸੇ ਵੀ ਕੰਟੀਨਿਊ ਰੱਖਿਓ, ਆਪਾਂ ਇੰਟਰੈਕਟ ਹੁੰਦੇ ਰਵਾਂਗੇ। ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਚੀਜ਼ ਜ਼ਰੂਰੀ ਆ।
ਹੂੰ ਹੂੰ ਹੂੰ
ਆਪਾਂ ਕਈ ਗੱਲਾਂ ਜਿਹੜੀਆਂ ਕਿਸੇ ਬੰਦੇ ਨਾਲ ਨਹੀਂ ਕਰ ਪਾਉਂਦੇ, ਉਹ ਕਈ ਬੰਦੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਤੱਕ ਨਹੀਂ ਪਹੁੰਚਦੀਆਂ, ਤਾਂ ਕਈ ਬੰਦਾ ਸੁਣ ਕੇ ਕਹਿੰਦਾ ਹਾਂ ਯਾਰ ਮੈਨੂੰ ਆਹ ਗੱਲ ਦੀ ਲੋੜ ਸੀਗੀ।
ਹਾਂ।
ਹੁਣ ਜਿਵੇਂ ਆਪਾਂ ਉਹਦੀ ਗੱਲ ਕਰ ਲਈ ਕਿ 10-12 ਹਜ਼ਾਰ ਤੇ ਕੋਈ ਹੈਗਾ ਵਾ, ਜੇ ਕਿਸੇ ਨੇ ਆਪਣੀ ਪੂਰੀ ਵੀਡੀਓ ਵੇਖ ਲਈ ਤਾਂ ਉਹਦਾ ਵੀ ਮਨ ਬਣ ਸਕਦਾ, ਮੋਟੀਵੇਸ਼ਨ ਵੀ ਥੋੜ੍ਹੀ ਜਿਹੀ ਉਹਨੂੰ ਇਸ ਚੀਜ਼ ਤੋਂ ਮਿਲੂਗੀ।
ਹੂੰ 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 ਹਾਂ ਹਾਂ ਹਾਂ, ਕਿਉਂਕਿ ਯਾਰ ਬੰਦਾ ਨਾ ਹਰੇਕ ਜਦੋਂ ਕੰਮ ਸ਼ੁਰੂ ਕਰਦਾ, ਉਹਦੇ ਮਨ 'ਚ ਇੱਕ ਡਰ ਹੁੰਦਾ ਵੀ ਜੇ ਐਂ ਹੋ ਗਿਆ, ਆਹ ਕਿਵੇਂ ਹੋਊ, ਖਰਚਾ ਜ਼ਿਆਦਾ ਹੋਊ, ਫਲਾਨਾ ਫਲਾਨਾ ਵੀ ਕੰਮ ਛੱਡ ਗਿਆ, ਉਹ ਵੀ ਛੱਡ ਗਿਆ, ਫਾਇਦਾ ਨਹੀਂ ਕੋਈ।
ਹੂੰ ਹੂੰ
ਦੂਜੀ ਗੱਲ, ਜਦੋਂ ਕੋਈ ਬੰਦਾ ਕੰਮ ਛੱਡਦਾ, ਹੁਣ ਜੇ ਮੰਨ ਲਾ ਵੀ ਮੈਂ ਕੰਮ ਛੱਡਾਂ, ਵੀ ਉਹ ਮੇਰੇ 'ਚ ਕੋਈ ਕਮੀ ਹੋਊਗੀ ਜਿਹੜਾ ਮੈਂ ਕੰਮ ਛੱਡ ਗਿਆ।
ਹੂੰ ਹੂੰ
ਪਰ ਮੋਸਟਲੀ ਵੀ ਮੈਂ ਪਤਾ ਕੀ ਹੈ, ਮੈਂ ਇਹੀ ਕਹੂੰਗਾ ਕੰਮ 'ਚ ਕੁਛ ਨਹੀਂ ਪਿਆ ਯਾਰ, ਪਕਾਈ ਆ, ਬੇਕਾਰ।
ਹੂੰ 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 ਹੂੰ
ਮੋਸਟਲੀ ਹਰ ਇੱਕ ਬੰਦਾ ਇਹੀ ਕਹਿੰਦਾ।
ਹੂੰ
ਪਰ ਮੈਨੂੰ ਲੱਗਦਾ ਨਹੀਂ ਵੀ ਐਂ ਕਹਿਣਾ ਚਾਹੀਦਾ ਬਈ ਹੁਣ ਵੀ ਜਿਹੜੀ ਸੱਚਾਈ ਹੈ, ਕੰਮ ਕੋਈ ਵੀ ਆ ਉਹ 'ਚ ਪੈਸਾ ਤਾਂ ਬਚਦਾ। ਚੱਲ ਠੀਕ ਆ, ਬੰਦੇ ਦਾ ਆਪਦਾ ਮਨ ਅੱਕ ਜਾਂਦਾ ਉਹ, ਪਰ ਜਾਂਦਾ ਜਾਂਦਾ ਦੂਜਿਆਂ ਨੂੰ ਵੀ ਉਹ ਨਾ ਬਈ ਕੀ ਕਹਿੰਦੇ ਨੇ ਵੀ ਹਾਂ, ਡੀਮੋਟੀਵੇਟ ਕਰ ਜਾਂਦਾ ਵੀ ਲੋ ਫੀਲ ਕਰਾ ਜਾਂਦਾ ਵੀ ਯਾਰ ਕੰਮ 'ਚ ਵਾਕਈ ਵੀ ਹੈ ਨਹੀਂ ਕੁਛ।
ਡੀਮੋਟੀਵੇਟ ਕਰ ਜਾਂਦਾ। ਨਹੀਂ, ਜੇ ਨਾ ਹੋਵੇ, ਹਾਂਜੀ, ਉਸ ਦੁਨੀਆ ਤੁਸੀਂ ਵੇਖੋ ਨਾ, ਕੰਮ ਕੋਈ ਵੀ ਨਹੀਂ ਬੰਦ ਹੋਇਆ।
ਜਿਹਨੇ ਕਰਨਾ ਹੁੰਦਾ ਉਹ ਵੀ ਟਲ ਜਾਂਦਾ।
ਜੇ ਮੰਨ ਲਓ ਇਸ ਚੀਜ਼ 'ਚ ਘਾਟਾ ਪੈਂਦਾ ਤਾਂ ਸਾਰੇ ਪੰਜਾਬ ਨੇ ਕੰਮ ਬੰਦ ਕਰ ਦੇਣਾ ਸੀਗਾ।
ਹਾਂ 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 ਹਾਂ, ਬਿਲਕੁਲ ਬਿਲਕੁਲ। ਹੂੰ। ਉਹ ਹੁਣ ਜੇ ਮੰਨ ਲਾ ਵੀ ਹੁਣ ਆਂਡੇ ਆਈ ਜਾਂਦੇ ਆ, ਹੁਣ ਮੈਂ ਜਿਵੇਂ ਇੱਥੇ ਲਿਖ ਕੇ ਨਹੀਂ ਲਾ ਰਿਹਾ, ਤੇ ਜੇ ਨਹੀਂ ਆਂਡੇ ਵਿਕਣਗੇ ਵੀ ਉਹ ਮੈਥੋਂ ਮਾਰਕੀਟਿੰਗ ਨਹੀਂ ਹੋਈ ਤਾਂ ਨਹੀਂ ਆਂਡੇ ਵਿਕ।
ਹੂੰ। ਹਾਂਜੀ।
ਤੇ ਹੁਣ ਜੇ ਮੈਂ ਕਹੀ ਜਾਵਾਂ ਯਾਰ ਕੋਈ ਫਾਇਦਾ ਨਹੀਂ, ਅੰਡੇ ਨਹੀਂ ਵਿਕਦੇ, ਤੇ ਫਿਰ ਜਦੋਂ ਕਿਸੇ ਨੂੰ ਮੈਂ ਦੱਸਣਾ ਹੀ ਨਹੀਂ ਵੀ ਮੇਰੇ ਕੋਲ ਕੁਕੜੀਆਂ ਤੇ ਆਂਡੇ ਕਿਵੇਂ ਵਿਕਣਗੇ, ਠੀਕ ਹੈ ਨਾ?
ਉਹ ਮਤਲਬ ਕਿਸੇ ਨਾ ਕਿਸੇ ਚੀਜ਼ 'ਚ, ਹਾਂਜੀ, ਕਿਸੇ ਨਾ ਕਿਸੇ ਚੀਜ਼ 'ਚ ਕਮੀ, ਕਿਤੇ ਕੈਲਕੂਲੇਸ਼ਨ 'ਚ ਰਹਿ ਗਈ, ਕਿਤੇ ਐਡਵਰਟਾਈਜ਼ਮੈਂਟ 'ਚ ਰਹਿ ਗਈ, ਕਿਤੇ ਤੁਹਾਡੇ ਇਹਨਾਂ ਦੇ ਵੀ ਆਪਾਂ ਕਹਿ ਸਕਦੇ ਹਾਂ ਵੀ ਖੁਰਾਕ 'ਚ ਆਪਾਂ ਜੇ ਇਹਨਾਂ ਨੂੰ ਨੌਲੇਜ ਨਹੀਂ ਹੈਗੀ ਤਾਂ ਉਹਦੀ ਪ੍ਰੋਡਕਸ਼ਨ ਘੱਟ ਗਈ, ਤਾਂ ਵੀ ਕਿਤੇ ਨਾ ਕਿਤੇ ਕਮੀ ਨੌਲੇਜ 'ਚ ਰਹਿ ਜਾਂਦੀ ਆ ਜਾਂ ਉਹ ਗੱਲਬਾਤ ਹੋ ਜਾਂਦੀ, ਪਰ ਘਾਟੇ ਵਾਲੀ ਗੱਲ ਨਹੀਂ।
ਹਾਂ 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 ਹਾਂ। ਹੂੰ। ਹਾਂ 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 ਹਾਂ।
ਹੁਣ ਜਿਹੜੇ ਬੰਦੇ ਨੇ ਉਹੀ ਗੱਲ ਆ ਨਾ, ਜਿਹਨੇ ਕੱਲਾ ਕਿਤਾਬੀ ਹਿਸਾਬੀ ਕਿਤਾਬ ਕੀਤਾ, ਉਹਨੇ ਉਸੇ ਦੀ ਪੜ੍ਹ ਕੇ ਜਾਂ ਲੋਕਾਂ ਦੀ।
ਹੂੰ। ਉੱਧਰ ਤੇਰੀ ਗੱਲ ਵਿੱਚ ਹੀ ਆ, ਪਿੱਛੇ ਕੁੱਕੜਾਂ ਦੀ ਹੋ ਗਈ ਲੜਾਈ, ਤੇ ਕਿਉਂਕਿ ਉਹਨਾਂ ਦੀ ਫੀਡ ਨਹੀਂ, ਫੀਡ ਦਾ ਟਾਈਮ ਹੋ ਗਿਆ ਨਾ, ਧਾਰਾਂ ਦਾ ਟਾਈਮ ਹੋ ਗਿਆ, ਫੀਡ ਦਾ ਟਾਈਮ ਹੋ ਗਿਆ, ਤੇ ਕਿਤੇ ਇਹ ਨਾ ਹੋਣ ਵੀ ਕਿਤੇ ਕੁੱਕੜ ਹੜਤਾਲ ਕਰ ਦੇਣ ਵੀ ਬਈ ਟਾਈਮ ਸਿਰ ਸਾਨੂੰ ਖੁਰਾਕ ਨਹੀਂ ਮਿਲਦੀ।
ਅੱਛਾ, ਛਡਾਉਣ ਜਾਣਾ ਹੋਣਾ। ਠੀਕ ਹੈ ਜੀ, ਚਲੋ ਫਿਰ ਆਪਾਂ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਹਾਂ। ਠੀਕ ਹੈ ਜੀ, ਚਲੋ ਫਿਰ ਆਪਾਂ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਹਾਂ ਸਾਰਿਆਂ ਨੂੰ ਤੇ ਫੇਰ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਾਂਗੇ।
ਹਾਂ, ਚਲੋ ਠੀਕ ਹੈ, ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।